ਪੰਜਾਬ 'ਚ ਹੜ੍ਹਾਂ ਦੌਰਾਨ ਹੁਣ ਤੱਕ 51 ਲੋਕ ਆਪਣੀ ਜਾਨ ਗਵਾ ਚੁੱਕੇ ਨੇ ਤੇ ਇਸ ਦਾ ਸਭ ਤੋਂ ਵੱਧ ਅਸਰ ਗੁਰਦਾਸਪੁਰ ਅਤੇ ਨਾਲ ਲੱਗਦੇ ਜ਼ਿਲ੍ਹਿਆਂ 'ਚ ਦੇਖਣ ਨੂੰ ਮਿਲ ਰਿਹਾ ਹੈ। ਇਸੇ ਲੜੀ ਤਹਿਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਜਿਸ ਤਹਿਤ ਉਹ ਗੁਰਦਾਸਪੁਰ ਵਿੱਚ ਵੀ ਪਹੁੰਚਣਗੇ ਅਤੇ ਜ਼ਮੀਨੀ ਪੱਧਰ ਤੇ ਹਾਲਾਤ ਦਾ ਜਾਇਜ਼ਾ ਲੈਣਗੇ। ਇਸ ਮੌਕੇ ਸਾਡੇ ਸਹਿਯੋਗੀ ਗੁਰਮੀਤ ਸਿੰਘ ਨੇ ਗੁਰਦਾਸਪੁਰ ਦੇ ਮਕੌੜਾ ਪੱਤਨ ਦੇ ਇਲਾਕੇ 'ਚ ਜ਼ਮੀਨੀ ਸਥਿਤੀ ਦਾ ਜਾਇਜ਼ਾ ਲਿਆ। ਪੇਸ਼ ਹੈ ਇੱਕ ਰਿਪੋਰਟ।
ਇਸ ਵੇਲੇ ਅਸੀਂ ਗੁਰਦਾਸਪੁਰ ਦੇ ਮਕੌੜਾ ਪੱਤਣ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹਾਂ ਨੇ ਵੱਡੇ ਪੱਧਰ ਤੇ ਤਬਾਹੀ ਮਚਾਈ ਸੀ। ਮੇਰੇ ਬਿਲਕੁਲ ਖੱਬੇ ਪਾਸੇ ਤੇ ਤੁਹਾਡੇ ਸੱਜੇ ਪਾਸੇ ਤੁਸੀਂ ਵੇਖ ਸਕਦੇ ਹੋ, ਇਹ ਰਾਵੀ ਦਰਿਆ ਏ ਜਿਹੜਾ ਪਿੱਛੋਂ ਵਗਦਾ ਆ ਰਿਹਾ ਹੈ। ਮਗਰ ਇਨ ਐਕਚੁਅਲ ਜਿਹੜੀ ਤਸਵੀਰ ਹੈ ਉਹ ਹੁਣ ਤੋਂ ਕੁਝ ਸਮੇਂ ਪਹਿਲਾਂ, ਕੁਝ ਹਫ਼ਤੇ ਪਹਿਲਾਂ ਇਹ ਨਹੀਂ ਸੀ। ਰਾਵੀ ਦਰਿਆ ਪਿੱਛੇ ਵਗਦਾ ਸੀ, ਮਗਰ ਇੱਥੇ ਜਿਹੜੇ ਇਹ ਸਾਹਮਣੇ ਹੁਣ ਬਿਲਕੁਲ ਮੇਰੇ ਸਾਹਮਣੇ ਤੁਸੀਂ ਦਰਿਆ ਵੇਖ ਰਹੇ ਹੋ, ਇਹ ਅੱਗੇ ਵੱਧ ਕੇ ਆ ਗਿਆ। ਪਹਿਲਾਂ ਇੱਧਰ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਇੱਥੇ ਖੇਤ ਹੋਇਆ ਕਰਦੇ ਸਨ। ਇੱਕ ਦੂਜੀ ਤਸਵੀਰ ਤੁਹਾਨੂੰ ਇੱਥੋਂ ਵਿਖਾਉਣਾ ਹੈ, ਥੋੜਾ ਜਿਹਾ ਅੱਗੇ ਜਾ ਕੇ ਤੁਸੀਂ ਵੇਖੋਗੇ ਇਹ ਸਾਹਮਣੇ ਇਮਾਰਤ ਨਜ਼ਰ ਆ ਰਹੀ ਹੈ ਤੇ ਇਸ ਨੂੰ ਵੀ ਹੜ੍ਹਾਂ ਦੇ ਕਾਰਨ ਨੁਕਸਾਨ ਪਹੁੰਚਿਆ ਹੈ ਤੇ ਇਸ ਦੀਆਂ ਕੰਧਾਂ ਜਿਹੜੀਆਂ ਨੇ, ਇਸ ਦੀਆਂ ਦੀਵਾਰਾਂ ਜਿਹੜੀਆਂ ਨੇ, ਉਹ ਟੁੱਟੀਆਂ ਗਈਆਂ ਨੇ। ਇੱਕ ਤੀਜੀ ਤਸਵੀਰ ਹੋਰ ਮੈਂ ਤੁਹਾਨੂੰ ਵਿਖਾਵਾਂਗਾ ਕਿ ਇਸ ਹੜ੍ਹ ਦੇ ਦੌਰਾਨ ਹੀ ਜਿਹੜਾ ਪਾਣੀ ਰਾਵੀ ਦਰਿਆ ਤੋਂ ਆਇਆ ਤੇ ਉਸ ਦੇ ਵਿੱਚ ਹੀ ਇੱਕ ਮਹਿੰਦਰਾ ਜੀਪ ਵੀ ਥੱਲੇ ਡਿੱਗੀ ਹੋਈ ਪਾਣੀ ਦੇ ਵਿੱਚ ਹੁਣ ਤੱਕ ਤੁਸੀਂ ਵੇਖ ਸਕਦੇ ਹੋ। ਅ ਕਲੀਅਰ ਕੱਟ ਇੱਕ ਉਦਾਹਰਨ ਹੈ ਜਿਹੜਾ ਸਿੱਧੇ ਤੌਰ ਤੇ ਨਜ਼ਰ ਆ ਰਿਹਾ ਹੈ ਅੱਖਾਂ ਦੇ ਸਾਹਮਣੇ ਕਿ ਕੀ ਤਬਾਹੀ ਹੜ੍ਹਾਂ ਨੇ ਇਸ ਇਲਾਕੇ ਦੇ ਵਿੱਚ ਕੀਤੀ ਹੋਏਗੀ। ਇੱਕ ਚੌਥੀ ਤਸਵੀਰ ਮੈਂ ਤੁਹਾਨੂੰ ਵਿਖਾ ਰਿਹਾ, ਇੱਥੇ ਕਸ਼ਤੀ ਦੇ ਵਿੱਚ ਸਵਾਰ ਹੋ ਕੇ ਕੁਝ ਲੋਕ ਦਰਿਆ ਦੇ ਵਿੱਚ ਇੱਧਰ ਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਮਕੌੜਾ ਪੱਤਣ ਦੇ ਉਹਨਾਂ 7 ਪਿੰਡਾਂ ਨੂੰ ਬਿਲੋਂਗ ਕਰਦੇ ਨੇ ਜਿਹੜੇ ਪਿੰਡ ਦੇਸ਼ ਨਾਲੋਂ ਕੱਟੇ ਗਏ ਸਨ, ਕਿਉਂਕਿ ਉਹ ਰਾਵੀ ਦਰਿਆ ਦੇ ਦੂਜੇ ਪਾਸੇ ਪੈਂਦੇ ਨੇ। 7 ਪਿੰਡਾਂ ਦੇ ਇਹ ਲੋਕ ਹੁਣ ਵੀ ਕਸ਼ਤੀ ਦਾ ਸਹਾਰਾ ਲੈ ਕੇ ਇੱਧਰ ਆਉਂਦੇ ਨੇ ਤੇ ਇੱਧਰੋਂ ਸਮਾਨ ਲੈ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਫਿਰ ਵਾਪਸ ਆਪਣੇ ਪਿੰਡਾਂ ਵੱਲ ਤੁਰ ਜਾਂਦੇ ਨੇ। ਹਾਲਾਂਕਿ ਜੇ ਗੱਲ ਕਰੀਏ ਗੁਰਦਾਸਪੁਰ ਦੇ ਵਿੱਚ ਫਿਲਹਾਲ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਹ ਥੋੜ੍ਹਾ ਜਿਹਾ ਥੱਲੇ ਗਿਆ ਹੈ, ਮਗਰ ਤਬਾਹੀ ਦੀਆਂ ਤਸਵੀਰਾਂ, ਜਿਹੜੀਆਂ ਫਸਲਾਂ ਤਬਾਹ ਹੋਈਆਂ ਨੇ, ਉਹ ਵੱਡੇ ਪੱਧਰ ਤੇ ਵੇਖੀਆਂ ਜਾ ਸਕਦੀਆਂ ਨੇ। ਮੈਂ ਇੱਕ ਹੋਰ ਤਸਵੀਰ ਤੁਹਾਨੂੰ ਵਿਖਾਉਣੀ ਚਾਹੁੰਦਾ, ਜਿੱਥੇ ਮੈਂ ਇਸ ਸਮੇਂ ਖੜਿਆ ਹੋਇਆ ਹਾਂ ਇੱਥੇ ਬਿਲਕੁਲ ਸਾਹਮਣੇ ਪਾਣੀ ਹੈ, ਤੁਸੀਂ ਵੇਖ ਸਕਦੇ ਹੋ, ਮਗਰ ਇਹ ਜਿਹੜੀ ਉਚਾਈ ਹੈ, ਇਹ ਉਚਾਈ ਇੱਧਰ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਇੰਨੀ ਜ਼ਿਆਦਾ ਨਹੀਂ ਸੀ। ਇਹ ਸਾਰਾ ਰੇਤ ਜਿਹੜਾ ਰੇਤਾ ਉਹ ਸਾਰਾ ਹੜ੍ਹਾਂ ਦੇ ਕਾਰਨ ਆਇਆ ਹੈ। ਜਿੱਥੇ ਪਾਣੀ ਦਾ ਪੱਧਰ ਹੈ ਉੱਥੇ ਖੇਤ ਹੋਇਆ ਕਰਦੇ ਸਨ, ਉਚਾਈ ਵੀ ਲਗਭਗ ਇੱਧਰ ਸੀਗੀ, ਮਗਰ ਹੌਲੀ ਹੌਲੀ ਰੇਤ ਡਿਪੋਜ਼ਿਟ ਹੋਣ ਦੇ ਕਾਰਨ ਜਿਹੜਾ ਹੈ ਇੱਥੇ ਵੱਡੇ ਪੱਧਰ ਤੇ ਇੱਕ ਤਾਂ ਰੇਤਾ ਆਇਆ, ਉਚਾਈ ਵੱਧ ਗਈ, ਫਸਲਾਂ ਤਬਾਹ ਹੋ ਗਈਆਂ। ਇੱਥੇ ਲੋਕਲ ਲੋਕ ਕੁਝ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੋਨੂ ਹੈ ਜੀ।
ਕੀ ਕੁਝ ਹੜ੍ਹਾਂ ਦੇ ਵਿੱਚ ਤੁਸੀਂ ਇਨ ਟੋਟੈਲਿਟੀ ਇੱਥੇ ਵੇਖਿਆ ਹੈਗਾ?
ਦੇਖਿਆ ਜੀ, ਪਹਿਲਾਂ ਤੇ ਦਰਿਆ ਸਾਡਾ ਕਾਫੀ ਦੂਰ ਸੀ। ਮੇਰੀ ਇੱਥੇ ਕੋਈ 4 ਕਨਾਲਾਂ ਪੈਲੀ ਸੀ ਜਿਹੜੀ ਦਰਿਆ ਦੇ ਵਿੱਚ ਰੁੜ ਚੁੱਕੀ ਆ। ਇਹ ਜਿਹੜਾ ਤੁਸੀਂ ਜ਼ਮੀਨ ਦੇਖ ਸਕਦੇ ਹੋ, ਇੱਥੋਂ ਘੱਟੋ ਘੱਟ ਵੀ 7 ਫੁੱਟ ਰੇਤਾ ਜਿਹੜਾ ਪੈਲੀ ਤੋਂ ਉੱਪਰ ਆਪਣੀ ਜ਼ਮੀਨ ਦੇ ਉੱਤੇ ਆ ਚੁੱਕਿਆ, ਜਿਸ ਦੇ ਨਾਲ ਸਾਰਾ ਖੇਤ ਵੀ ਬਰਬਾਦ ਹੋ ਚੁੱਕਿਆ ਆ।
ਹੜ੍ਹਾਂ ਦੇ ਕਾਰਨ ਜਿਹੜਾ ਹੈ, ਕੀ ਤੁਸੀਂ ਤਸਵੀਰ, ਕੀ ਮੰਜ਼ਰ ਵੇਖਿਆ ਹੈਗਾ ਇੱਥੇ?
ਬਹੁਤ ਤਬਾਹੀ ਹੋਈ ਹੈ ਜੀ, ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਹੈ। ਇਹ ਪੂਰਾ ਇਲਾਕਾ ਜੋ ਵੀ ਦੇਖ ਰਹੇ ਹੋ, ਜਹਾਂ ਪਾਣੀ ਵਹਿ ਰਿਹਾ, ਪੂਰੀ ਫਸਲ ਹੀ ਇੱਥੇ ਕਮਾਦ ਸੀ, ਗੰਨੇ ਦੀ ਖੇਤੀ ਸੀ। ਔਰ ਇਹ ਪੈਰਾਡਾਈਜ਼ ਦਾ ਦੇਖ ਲਓ ਕੀ ਹਾਲਤ ਹੈ ਪੂਰਾ, ਮਤਲਬ ਕਿ ਰਾਵੀ ਇੱਧਰ ਨੂੰ ਨਿਕਲ ਚੁੱਕੀ ਸੀ ਔਰ ਇਹ ਪੂਰਾ ਦੇਖ ਲਓ, ਇਹ ਦਰਿਆ ਦਾ ਦੂਸਰਾ ਹਿੱਸਾ ਮਤਲਬ ਕਿ ਦੂਸਰੀ ਤਰਫ ਹੋ ਗਿਆ ਹੈ।
ਕਿਸਾਨ ਵੱਡੇ ਪੱਧਰ ਤੇ ਆਪਣੀਆਂ ਜ਼ਮੀਨਾਂ ਵੇਖ ਰਹੇ ਨੇ। ਇਸ ਸਮੇਂ ਪਾਣੀ ਉਹਦੇ ਉੱਤੇ ਵਗ ਰਿਹਾ ਹੈਗਾ ਤੇ ਫਿਲਹਾਲ ਉਹ ਦਰਿਆ ਹੀ ਲੱਗ ਰਿਹਾ ਹੈ, ਮਗਰ ਅਸਲ ਦੇ ਵਿੱਚ ਉਹ ਕਿਸਾਨਾਂ ਦੇ ਖੇਤ ਹਨ, ਕਿਉਂਕਿ ਰਾਵੀ ਦਰਿਆ ਆਪਣਾ ਜਿਹੜਾ ਰਸਤਾ ਹੈ ਉਹ ਡਾਈਵਰਟ ਕਰਦਿਆਂ ਹੋਇਆਂ ਹੁਣ ਖੇਤਾਂ ਦੇ ਵੱਲ ਵਗਦਾ ਜਾ ਰਿਹਾ ਹੈ। ਕੈਮਰਾ ਪਰਸਨ ਰਣਜੀਤ ਸਿੰਘ ਦੇ ਨਾਲ ਗੁਰਮੀਤ ਸਿੰਘ, DOORDARSHAN NEWS, ਗੁਰਦਾਸਪੁਰ, ਪੰਜਾਬ।